ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਵੀ ਵਧੀਆ, ਤੁਸੀਂ ਵੀ ਵਧੀਆ ਹੋਵੋਗੇ ਮਹਾਰਾਜ ਦੀ ਕਿਰਪਾ ਨਾਲ। ਅਸੀਂ ਵਧੀਆ, ਸਾਰੇ ਜਾਣੇ ਠੀਕ ਆ। ਹਰਜੀਤ ਵੀਰੇ ਕੇ ਮੱਝ ਲੈ ਆਏ, ਤੁਸੀਂ ਵੀ ਮੱਝ ਲੈ ਆਓ। ਉਹਨਾਂ ਦਾ ਹੁਣ ਦੁੱਧ ਵਧੀਆ ਘਰੇ ਹੋ ਗਿਆ ਉਹਨਾਂ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੱਲ੍ਹ ਨੂੰ, ਪਹਿਲਾਂ ਤਾਂ ਮੈਂ ਅਨੋਖੀ ਜੋੜੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਬਾਈ ਹਰਜੀਤ ਸਿੰਘ ਨੂੰ ਵੀ ਕਹਿੰਦਾ, ਉਹਨਾਂ ਨੇ ਸਾਨੂੰ ਕੱਲ੍ਹ ਦੱਸਿਆ ਵੀ ਅਸੀਂ ਮੱਝ ਲਿਆਂਦੀ, ਵੀ ਨਾ ਉਹ ਪੱਠੇ ਖਾਂਦੀ ਹੈ, ਨਾ ਉਹ ਗੋਹਾ ਕਰਦੀ ਹੈ। ਮੈਂ ਪਿੰਡ ਦੇ ਵਿੱਚ ਚਲਿਆ ਗਿਆ ਕੱਲ੍ਹ, ਮੇਰੇ ਥੋੜ੍ਹੀ ਜਿਹੀ ਸੱਟ ਲੱਗਣੇ ਕਾਰਨ ਮੈਂ ਦਵਾਈ ਲੈਣ ਚਲਾ ਗਿਆ। ਜਦੋਂ ਮੈਂ ਆ ਕੇ ਬੈਠਾ ਅਤੇ ਮੈਨੂੰ ਆਂਹਦੀ ਵੀ ਬਹੁਤ ਖੁਸ਼ਖਬਰੀ। ਮੈਂ ਸੋਚਿਆ, ਮੈਂ ਕਿਹਾ ਵੀ ਐਡੀ ਕਾਹਦੀ ਖੁਸ਼ਖਬਰੀ ਇਹਦੇ ਕੋਲੇ ਆ ਗਈ। ਮੈਂ ਹੌਲੀ ਕੁ ਦਿਨ ਇਹਦੇ ਕੋਲੇ ਜਾ ਕੇ ਪੁੱਛਿਆ, ਮੈਂ ਕਿਹਾ ਹਾਂ ਵੀ ਹੁਣ ਦੱਸ ਖੁਸ਼ਖਬਰੀ ਕਾਹਦੀ? ਆਂਹਦੀ ਤੂੰ ਵਿਹਲਾ ਫਿਰਦਾ ਰਹਿੰਦਾ, ਵੀਰ ਜੀ ਹਰਜੀਤ ਕਿਆ ਨੇ ਅਤੇ ਭੈਣ ਜੀ ਕਿਆ ਨੇ ਆਪਾਂ ਮੱਝ ਲਿਆਂਦੀ। ਉਹ ਆਂਹਦੇ ਵੀ ਦੁੱਧ ਦਾ ਯਾਨੀ ਕਿ ਤੋੜਾ ਜਿਹਾ ਆ ਗਿਆ, ਹਰੇਕ ਦੇ ਘਰੇ ਵੀ ਨਹੀਂ ਮਿਲਦਾ, ਅਤੇ ਅਸੀਂ ਆਪ ਕੋਈ ਲਿਆਂਦੀ ਮੱਝ। ਅਤੇ ਮੈਨੂੰ ਗੇੜੇ ਨਾਲ ਐਂ ਜਿਹਾ ਹੱਥ ਮਾਰਿਆ ਕਰੇ, ਜਾ ਲਿਆ ਮੱਝ, ਤੂੰ ਵਿਹਲਾ ਬੈਠਾ ਮੱਝ ਤਾਂ ਲਿਆ। ਮੈਂ ਕਿਹਾ ਵੀ ਉਹਨੂੰ ਪੁੱਛ ਲੈ ਵੀ ਕਿੱਥੋਂ ਲਿਆਂਦੀ, ਕਿੰਨੇ ਕਿੰਨਵੇਂ ਸੂਏ ਆ, ਕਿੰਨਾ ਦੁੱਧ ਆ। ਅਤੇ ਆਂਹਦੀ ਆਹ ਵੇਖ ਫੋਟੋ। ਫੋਟੋ ਦੇ ਵਿੱਚ ਮੈਂ ਵੇਖਿਆ ਵੀ ਮੱਝ ਵਧੀਆ, ਇੱਧਰਲੇ ਪਾਸੇ ਬਜ਼ੁਰਗ ਦੀ ਫੋਟੋ ਸੀ, ਇੱਧਰਲੇ ਪਾਸੇ ਬਾਈ ਹਰਜੀਤ ਸਿੰਘ ਦੀ ਫੋਟੋ ਸੀਗੀ। ਫਿਰ ਮੈਂ ਵੇਖੀ, ਮੈਂ ਕਿਹਾ ਵੀ ਹਾਂ ਵਾਕਈ ਲਿਆਏ। ਫਿਰ ਮੈਂ ਕਿਹਾ ਵੀ ਤੂੰ ਵਧਾਈਆਂ ਦੇ ਦਿੱਤੀਆਂ? ਆਂਹਦੀ ਵੀ ਨਹੀਂ, ਮੈਂ ਤਾਂ ਨਹੀਂ ਵਧਾਈਆਂ ਦਿੱਤੀਆਂ। ਮੈਂ ਕਿਹਾ ਵੀ ਤੂੰ ਮੇਰੇ ਗਏ ਦੇ ਮਗਰੋਂ ਤੂੰ ਵਧਾਈਆਂ ਭਾਈ ਦੇ ਦਿੰਦੀ। ਇਹ ਆਂਹਦੀ ਹੈ ਕਿ ਵੀ ਮੈਂ ਮੈਂ ਕਿਹਾ ਵੀ ਤੁਸੀਂ ਆ ਜਾਓਗੇ ਤਾਂ ਮੈਂ ਫੇਰ ਹੀ ਵਧਾਈਆਂ ਦੇਵਾਂਗੀ। ਹੁਣ ਅਸੀਂ ਉਹਨਾਂ ਨੂੰ ਵਧਾਈਆਂ ਦੇ ਰਹੇ ਹਾਂ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਸਾਨੂੰ ਇਹ ਮੱਝ ਕਿੱਥੋਂ ਮਿਲੀ ਇਹ ਤੁਹਾਨੂੰ, ਉਹਦੇ ਬਾਰੇ ਸਾਨੂੰ ਇੱਕ ਤਾਂ ਐਡਰੈਸ ਦੇ ਦਿਓ, ਅਸੀਂ ਵੀ ਮੱਝ ਲਿਆਉਣੀ ਹੈ। ਠੀਕ ਹੈ ਜੀ। ਹਾਂਜੀ ਹਾਂ ਹਾਂ, ਆਂਹਦੀ ਹਾਂ ਖੁਸ਼ ਹੋ ਗਈ, ਮੱਝ ਲਿਆਵਾਂਗੇ। ਉਹ ਮੈਂ ਜਦੋਂ ਹੌਲੀ ਹੌਲੀ ਬੈਠਾ ਬੈਠੇ ਨੇ ਸੋਚਿਆ ਵੀ ਮੈਂ ਯਾਰ ਫੋਟੋ ਵੇਖੀ ਸਹੀ ਹੈ। ਆਂਹਦੀ ਵੀ ਇੱਕ ਖਾਸੀਅਤ ਉਹਦੀ ਹੋਰ ਹੈ ਵੀ ਨਾ ਉਹ ਪੱਠੇ ਖਾਂਦੀ, ਨਾ ਉਹ ਗੋਹਾ ਕਰਦੀ ਹੈ। ਮੈਨੂੰ ਮੇਰਾ ਹਾਸਾ ਨਾ ਰੁਕੇ, ਮੈਂ ਭਾਈ ਅੰਦਰ ਵੜ ਗਿਆ, ਮੈਂ ਹੱਸ ਹੁੱਸ ਕੇ ਆਇਆ ਪੂਰਾ ਐਂ ਖੜਖੜਾ ਕੇ। ਫੇਰ ਇਹਦੇ ਕੋਲੇ ਮੈਂ ਆਇਆ, ਮੈਂ ਕਿਹਾ ਵੀ ਚਾਹ ਜੀ ਪੀ ਲਈਏ ਘੁੱਟ, ਪਾਲਾ ਜਿਹਾ ਲੱਗਦਾ। ਮੈਂ ਜਦੋਂ ਨੇੜੇ ਗਿਆ, ਮੈਂ ਕਿਹਾ ਭਾਈ ਚਾਹ ਬਣਾਓ, ਹਜੇ ਬਣਾਈ ਨਹੀਂ। ਆਂਹਦੀ ਵੀ ਅੱਜ ਨਹੀਂ ਬਣਨੀ। ਮੈਂ ਕਿਉਂ? ਆਂਹਦੀ ਵੀਰ ਜੀ ਕਹਿੰਦੇ ਮੱਝ ਲਿਆਂਦੀ, ਤੂੰ ਵੀ ਲਿਆ। ਮੈਂ ਕਿਹਾ ਵੀ ਠੀਕ ਹੈ, ਆਪਾਂ ਕੱਲ੍ਹ ਨੂੰ ਚੱਲਾਂਗੇ, ਆਪਾਂ ਵੇਖ ਕੇ ਆਈਏ ਮੱਝ ਕਿਵੇਂ ਹੈ, ਵੀ ਕਿੱਦਾਂ ਉਹ ਉਹਦੀ ਥਾਂ ਦੇਖ ਰੇਖ ਕਰਦੇ ਆ, ਹੈ ਨਾ। ਫਿਰ ਉਸ ਹਿਸਾਬ ਨਾਲ ਆਪਾਂ ਉਹਨਾਂ ਨੂੰ ਗੱਲ ਕਰਾਂਗੇ ਵੀ ਕਿੱਥੋਂ ਲਿਆਂਦੀ, ਕਿੰਨੇ ਦੀ ਲਿਆਂਦੀ।
ਇਹ ਗੇੜੇ ਨਾ ਆਏ ਜੇ ਕਰ ਛੱਡਿਆ ਕਰੇ। ਮੈਂ ਕਿਹਾ ਵੀ ਹੈਂ, ਵੀ ਤੂੰ ਆਏ ਐਡੀ ਛੇਤੀ ਮੈਨੂੰ ਧੱਕੇ ਕਾਹਤੋਂ ਦਿੰਨੀ ਆ? ਆਪਾਂ ਕੱਲ੍ਹ ਨੂੰ ਚੱਲਾਂਗੇ ਉਹਨਾਂ ਕੋਲ, ਨਾਲੇ ਬੋਲਾ ਖਾ ਆਵਾਂਗੇ, ਨਾਲੇ ਆਪਾਂ ਮਿਲ ਆਵਾਂਗੇ। ਆਂਦੀ ਆ ਕਿ ਵੀ ਠੀਕ ਹੈ, ਅਸੀਂ ਰਾਏ ਬਣਾ ਲਈ, ਪੂਰਾ ਪਲੇਨ ਬਣਾ ਲਿਆ। ਹੌਲੀ ਹੌਲੀ ਮੈਨੂੰ ਆਂਦੀ ਨਾ ਕਿ ਵੀ ਫਿਰ ਆਪਾਂ ਜਦੋਂ ਮੱਝ ਲਿਆਂਦੀ ਵੀ ਜੇ ਉਹਨੇ ਪੱਠੇ ਵੀ ਨਾ ਖਾਧੇ ਹਨਾ, ਨਾਲੇ ਉਹ ਪੱਠੇ ਨਹੀਂ ਖਾਂਦੀ, ਗੋਹਾ ਨਹੀਂ ਕਰਦੀ। ਮੈਂ ਕਿਹਾ ਵੀ ਕਿਤੇ ਜੱਪ ਨੂਰ ਵਾਸਤੇ ਕਿਤੇ ਛੋਟੀ ਜਿਹੀ, ਕਈ ਵਾਰੀ ਬੱਚਿਆਂ ਦੇ ਖੇਡਣ ਵਾਲੀਆਂ ਹੁੰਦੀਆਂ, ਕਿਤੇ ਉਹ ਤਾਂ ਨਹੀਂ? ਨਹੀਂ ਨਹੀਂ, ਆਂਦੀ ਮੱਝ ਸਾਬਤੀ ਮੱਝ ਆ। ਮੈਂ ਮੱਝ ਅੱਧੀ ਕਿੱਥੋਂ ਹੁੰਦੀ ਹੈ? ਸਾਬਤੀ ਹੁੰਦੀ ਹੈ। ਇਹ ਆਂਦੀ ਹੈ ਕਿ ਵੀ ਆਹ ਵੇਖ ਤੂੰ। ਮੈਂ ਵੀਡੀਓ ਕੱਲ੍ਹ ਮੋਬਾਈਲ ਨਹੀਂ ਚੱਕਿਆ ਗਿਆ ਅੱਖ ਕਰਕੇ, ਮੈਂ ਕਿਹਾ ਵੀ ਮੈਂ ਉਹ ਵੇਖੀ ਨਹੀਂ ਸੀ ਵੀਡੀਓ। ਫਿਰ ਮੈਂ ਵੀਰ ਜੀ ਨੂੰ ਫੋਨ ਸ਼ਾਮ ਨੂੰ ਲਾਇਆ ਤਕਰੀਬਨ ਸਾਢੇ ਕੁ ਚਾਰ ਵਜੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀਰ ਜੀ ਇਸ ਤਰ੍ਹਾਂ ਕਰਕੇ ਵੀ ਪਹਿਲਾਂ ਤਾਂ ਤੁਹਾਨੂੰ ਮੱਝ ਦੀਆਂ ਬਹੁਤ ਬਹੁਤ ਵਧਾਈਆਂ। ਉਹ ਆਂਦਾ ਬਾਈ ਜੀ ਬਹੁਤ ਬਹੁਤ ਵਧਾਈਆਂ, ਸਵਾ ਵਧਾਈਆਂ ਜੀ। ਮੈਂ ਕਿਹਾ ਬਾਈ ਜੀ ਕਿੰਨਵੇਂ ਸੂਏ ਆ, ਕਿੰਨੇ ਦੀ ਲਿਆਂਦੀ? ਉਹ ਹੱਸ ਪਿਆ, ਉਹ ਹੱਸ ਪਿਆ। ਮੈਂ ਕਿਹਾ ਵੀਰ ਜੀ ਬਣ ਕੇ ਯਾਰ ਦੱਸ ਦੇ, ਤੂੰ ਹੱਸਦਾ ਕਾਹਤੋਂ, ਅਸੀਂ ਵੀ ਲਿਆਉਣੀ ਹੈ, ਜਾਂ ਸਾਥੋਂ ਤੁਸੀਂ ਪੈਸੇ ਲੈ ਲਓ ਭਾਈ, ਸਾਨੂੰ ਲਿਆ ਦਿਓ। ਨਹੀਂ ਆਣਾ ਜਾਵਾਂਗੇ ਤਾਂ ਨਾਲ ਹੀ ਆਏ ਜੇ ਕਰਕੇ। ਤੇ ਫੇਰ ਹੱਸ ਪਿਆ। ਇਹ ਮੈਨੂੰ ਹੁਣ ਕੱਲ੍ਹ ਦੀ ਕਰੀ ਜਾਂਦੀ ਆ, ਮੱਝ ਲਿਆਉਣੀ ਆ, ਮੱਝ ਲਿਆਉਣੀ ਆ, ਮੱਝ ਲਿਆਉਣੀ ਆ। ਮੈਂ ਕਿਹਾ ਭਾਈ ਆਪਾਂ ਕੱਲ੍ਹ ਨੂੰ ਜ਼ਰੂਰ ਚੱਲਾਂਗੇ। ਹਾਂਜੀ, ਹੁਣ ਤੁਸੀਂ ਮੱਝ ਬਾਰੇ ਵੀ ਦੱਸ ਦਿਓ। ਬਾ ਚੱਲ ਗਏ ਪਰ ਕੱਲ੍ਹ ਨੂੰ, ਕੱਲ੍ਹ ਨੂੰ ਆਪਾਂ ਮੱਝ ਵੇਖ ਆਈਏ। ਨਹੀਂ ਤੂੰ ਤਾਂ ਜਮਾ ਨਹੀਂ ਬੋਲਦੀ, ਲੈ ਮੈਂ ਘੁੰਡ ਕੱਢ ਲੈਨੇ, ਲੈ ਬੋਲ, ਹੱਸ ਪਾ। ਜਮਾ ਨਹੀਂ ਹੱਸਦੀ। ਕਿਉਂ ਬੈਠੀਆਂ ਇਹ ਗੱਲਾਂ ਕਰਨੀਆਂ? ਹਾਂ ਨੀ ਭੈਣੇ, ਮੇਰਾ ਨਾ ਵਧੀਆ ਸੂਟ ਲਿਆਂਦਾ ਆ, ਸ਼ਾਲ ਲਿਆਂਦਾ ਸੀਗਾ ਤੇਰੇ ਬਾਈ ਨੇ, ਤੇ ਉਹ ਵਧੀਆ ਸੀ, ਰੰਗ ਵੀ ਸੋਹਣਾ, ਵੇਖੀ ਕਿਆ ਸੋਹਣਾ ਰੰਗ। ਬੰਦਿਆਂ ਨੂੰ ਤਾਂ ਖਰੀਦਣੇ ਨਹੀਂ ਆਉਂਦਾ। ਕੁੜੇ ਕਾਹਤੋਂ ਆਏ ਬੈਠੀ ਆ, ਮਾੜਾ ਮੋਟਾ ਤੂੰ ਵੀ ਦੱਸ।
ਮੱਝ ਤਾਂ ਤੂੰ ਲਿਆਂਦੀ ਨਹੀਂ।
ਨਾ ਮੱਝ ਦਾ ਉਹ ਬ- ਮੈਂ ਸੁਣਿਆ ਬਣਾਉਟੀ ਆ, ਮੱਝ ਤਾਂ ਬਣਾਉਟੀ ਸੀ,
ਮੱਝ ਅਸਲੀ ਸੀ।
ਮੱਝ ਬਣਾਉਟੀ ਆ ਉਹ। ਮੈਨੂੰ ਮੱਝ ਬਣਾਉਟੀ ਲੱਗਦੀ ਐ। ਵੇਖੀ ਕਿਤੇ ਆਪਾਂ ਧੋਖਾ ਨਾ ਖਾ ਜਾਈਏ।
ਕੱਲ ਨੂੰ ਚੱਲੀਏ ਮੱਝ ਲੈਣ?
ਹਾਂਜੀ ਹਾਂਜੀ ਚਲੋ,
ਗੱਡੀ ਵਾਲਿਆਂ ਨੂੰ ਫੋਨ ਲਾਤਾ?
ਹੁਣੇ ਐਸੇ ਟਾਈਮ ਹੀ ਆਪਾਂ ਲਾਉਣੇ, ਆਪਾਂ ਹੁਣੇ ਨਾ ਚੱਲੀਏ।
ਨਹੀਂ, ਕੱਲ ਨੂੰ ਜਾਵਾਂਗੇ।
ਅੱਛਾ,
ਆਪਾਂ ਮੱਝ ਲੈ ਕੇ ਹੀ ਆਉਣੀ ਆ, ਜਮਾਂ ਉਸੇ ਨਾਲ ਦੀ।
ਹੂੰ ਹੂੰ ਉਹ ਕਿੰਨੇ ਕੁ ਦੀ ਹੈ?
ਫ੍ਰੀ ਚ ਆਈ।
ਕਿੰਨਾ ਦੁੱਧ ਦਿੰਦੀ ਆ?
ਕਿੰਨਾ ਦੁੱਧ ਦਿੰਦੇ ਉਹਨਾਂ ਨੂੰ ਪੁੱਛ ਲੈਂਦੇ।
ਉੱਪਰ ਰੋਕਦਾ
ਤੁਸੀਂ ਐਂ ਕਿਵੇਂ ਬੁੱਕਲ ਜੀ ਮਾਰ ਲੈਂਦੀਆਂ ਆਏਂ ਜੀ, ਹਨਾ? ਆਏਂ ਜੀ, ਸਾਥੋਂ ਤਾਂ ਐਂ ਮਾਰ ਕੇ ਵੀ ਨਹੀਂ ਘੁੰਡ ਕੱਢਿਆ ਜਾਣਾ, ਸਾਡਾ ਤਾਂ ਸਾਰਾ ਮੂੰਹ ਲੁਕੂਗਾ, ਹਨਾ? ਆਏਂ ਆਏਂ ਕਿ ਆਏਂ ਹੁੰਦੇ ਆ ਨਾ, ਇਹ ਐ ਸਲੋਟ ਜੇ ਆਏ ਤੇ ਆਏਂ ਨਹੀਂ, ਆਏਂ ਨਹੀਂ, ਇਹ ਆਏਂ ਜੇ ਆਏਂ ਆਏਂ ਹੁੰਦੀ ਹੈ ਸੱਚ, ਆਏਂ ਹੁੰਦੀ ਹੈ। ਸਕੂਟਰੀਆਂ ਚਲਾਉਂਦੀਆਂ ਹੁੰਦੀਆਂ ਨਾ ਕਈ ਵਾਰੀ ਵੇਖੀਆਂ ਆਏਂ ਜੇ ਆਏਂ ਆਏਂ। ਨਹੀਂ ਅੱਜ ਹੋਇਆ ਕੀ ਤੈਨੂੰ? ਤੈਨੂੰ ਕੀ ਹੋਇਆ ਅੱਜ? ਐਨੇ ਹੁਣ ਤਾਂ ਤੂੰ ਅੱਜ ਘੰਟਾ ਹੋ ਗਿਆ ਖੁਸ਼ ਸੀਗੀ, ਹੁਣ ਤੂੰ ਬੋਲਦੀ ਨਹੀਂ। ਫਿਰ ਮੱਝ ਚੋ ਲਿਆ ਕਰੇਂਗੀ? ਹੂੰ। ਹੋਰ ਕੋਈ ਉਹਦੇ ਮਗਰ ਕੱਟੀ?
ਕੱਟੀ ਹੋਊਗੀ ਤਾਂ ਫੇਰ ਹੀ ਦੁੱਧ ਦਊਗੀ।
ਹੂੰ ਹੂੰ ਤੇ ਫਿਰ ਪੱਠਿਆਂ ਦਾ
ਪੱਠੇ ਤੂੰ ਲਿਆਇਆ ਕਰੀ ਵੱਢ ਕੇ।
ਤੇ ਕੁਤਰਨ ਦਾ?
ਦਾਤ ਨਾਲ ਹੀ ਕੁਤਰ ਲਿਆ ਕਰਾਂ।
ਨਾ ਭਾਈ ਨਾ ਨਾ, ਸਾਥੋਂ ਇੰਨਾ ਕੰਮ ਨਹੀਂ ਹੋਣਾ ਆਪਾਂ ਤੋਂ, ਸਿੱਧੀ ਗੱਲ ਆ। ਆਪਾਂ ਜੇ ਆਪਾਂ ਮੱਝ ਵੇਖ ਕੇ ਆਈਏ ਪਹਿਲਾਂ, ਨਾਲੇ ਮਿਲ ਆਵਾਂਗੇ, ਨਾਲੇ ਬੋਲਾ ਬਣਾ ਲਿਆ ਹੋਊਗਾ, ਬੋਲਾ ਖਾ ਕੇ ਹੀ ਆਵਾਂਗੇ। ਹਾਂਜੀ, ਹੋਰ ਠੀਕ ਠਾਕ ਹੋ? ਅਸੀਂ ਵੀ ਠੀਕ ਹੋ। ਅਸੀਂ ਕੱਲ੍ਹ ਨੂੰ ਜਾ ਰਹੇ ਆ ਬਾਈ ਹਰਜੀਤ ਕੇ ਘਰੇ, ਉਹਨਾਂ ਨੂੰ ਨਾਲੇ ਮਿਲ ਕੇ ਆਵਾਂਗੇ, ਨਾਲੇ ਮੱਝ ਵੇਖ ਕੇ ਆਵਾਂਗੇ, ਨਾਲੇ ਅਸੀਂ ਉੱਥੋਂ ਹੋ ਸਕਦਾ ਵੀ ਅਸੀਂ ਮੱਝ ਲੈ ਹੀ ਆਵਾਂਗੇ, ਨਾ? ਹਾਂ। ਕੱਲ੍ਹ ਨੂੰ ਕੀ ਵਾਰ ਹੈ? ਸ਼ੁੱਕਰਵਾਰ ਆ ਕੱਲ੍ਹ ਨੂੰ। ਪੈਚਕਾ ਪੂਚਕਾ ਤਾਂ ਨਹੀਂ? ਇਹ ਵੀ ਵੇਖ ਲੈਣਾ ਸੀ। ਹੈਂ, ਇਹ ਵੀ ਵੇਖ ਲੈਣਾ ਸੀ। ਇਹ ਇਹਨੂੰ ਕੀ ਵੇਹਣੀ, ਇਹ ਆਪਣੇ ਵਿਚੋਲੇ ਨੇ ਮਿਸ ਕਾਲ ਮਾਰੀ ਹੈ। ਮੈਂ ਉਹਨੇ ਮਾਰੀ ਮਿਸ ਕਾਲ ਕੁੜੇ। ਹੁਣ ਤਾਂ ਵਿਚੋਲਾ ਵੀ ਅਕਸਰ ਵਪਾਰੀ ਬੰਦਾ, ਉਹ ਵੀ ਆਪਾਂ ਨੂੰ ਮੱਝ ਭਾਲ ਕੇ ਦੇਊ ਸੁੱਖ ਨਾਲ, ਹਨਾ? ਅੱਛਾ ਜੀ, ਅਸੀਂ ਕੱਲ੍ਹ ਨੂੰ ਮੱਝ ਲੈਣ ਜਾ ਰਹੇ ਹਾਂ ਬਾਈ ਹਰਜੀਤ ਕਿਉਂ। ਉਹ ਆਂਹਦੇ ਵੀ ਚੱਲ ਤੁਸੀਂ ਆਹ ਲੈ ਲਓ, ਅਸੀਂ ਗਾਂਹ ਹੋਰ ਲੈ ਆਵਾਂਗੇ ਤੇ ਤੁਹਾਨੂੰ ਲਿਆਉਣੀ ਔਖੀ ਹੈ। ਤੇ ਅਸੀਂ ਕੱਲ੍ਹ ਨੂੰ ਮੱਝ ਲੈਣ ਜਾਣਾ ਤੇ ਤੂੰ ਸਾਨੂੰ ਸਾਰਿਆਂ ਨੇ ਭੈਣ ਭਰਾਵਾਂ ਨੇ ਸਹਿਯੋਗ ਦੇਣਾ, ਠੀਕ ਹੈ ਜੀ? ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋ, ਪ੍ਰਮਾਤਮਾ ਤੁਹਾਨੂੰ ਵੱਡੀਆਂ ਉਮਰਾਂ ਬਖਸ਼ੇ, ਠੀਕ ਹੈ ਜੀ? ਹਰੇਕ ਪਰਿਵਾਰ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਤੇ ਬਾਕੀ ਇਹਨਾਂ ਦੀ ਮਾੜੀ ਮੋਟੀ ਅਸੀਂ ਆਨੇ ਵੀ ਸੰਗ ਖੁੱਲ੍ਹ ਜੇ। ਇਹ ਹੁਣ ਅਕਸਰ ਇਹਨਾਂ ਨੂੰ ਮੈਂ ਨਾਲ ਲੈ ਕੇ ਜਾਊਂਗਾ, ਇਹ ਦੱਸਣਗੇ ਵੀ ਉੱਥੇ ਜਾ ਕੇ ਵੀ ਮੱਝ ਇੱਦਾਂ ਦੀ ਆ, ਹਾਂ ਛਾੜ ਨਹੀਂ ਮਾਰਦੀ, ਪੂਛ ਨਹੀਂ ਹਿਲਾਉਂਦੀ, ਸਿੰਗ ਨਹੀਂ ਹਿਲਾਉਂਦੀ। ਹਾਂਜੀ, ਆਹੀ ਹੈ ਨਾ?
ਹੋਰ ਸਾਰਿਆਂ ਨੂੰ ਅਗਲਾ ਬਲੌਗ ਲੈ ਕੇ ਅਸੀਂ ਇਦੋਂ ਵੀ ਵਧੀਆ, ਥੋੜਾ ਜਿਹਾ ਐਨ ਵਧੀਆ ਹਾਸੇ ਪਾਣੇ ਵਾਲਾ ਲੈ ਕੇ ਆਵਾਂਗੇ ਵੀ ਜਿਹੜਾ ਦਿਲ ਖੁਸ਼ ਹੋਣ ਵਾਲਾ ਹੋਵੇ। ਸਾਡਾ ਮਕਸਦ ਇਹ ਹੈ ਵੀ ਹਰੇਕ ਨੂੰ ਖੁਸ਼ ਰੱਖਣਾ, ਆਪ ਵੀ ਖੁਸ਼ ਰਹੋ, ਦੂਜਿਆਂ ਨੂੰ ਵੀ ਖੁਸ਼ ਰੱਖੋ, ਕਿਸੇ ਦਾ ਦਿਲ ਨਾ ਦੁਖਾਓ। ਆਤਮਾ ਅੱਗੇ ਇਹੀ ਅਰਦਾਸ ਕਰਦੇ ਆ ਮੇਰੇ ਦੇਸਾਂ ਵਿਦੇਸਾਂ ਚ ਵਸਦੇ ਵੀਰ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।